ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਸਵੇਰ ਦਾ ਟਾਈਮ, ਸੰਡੇ ਅੱਜ, ਅੱਜ ਚੱਲੇ ਦਰਬਾਰ ਸਾਹਿਬ। ਤੇ ਇੱਧਰ ਚਾਹ ਆਪਣੀ ਆ ਚੁੱਕੀ ਸਵੇਰੇ ਸਵੇਰੇ। ਫਤਿਹ ਵੀ ਉੱਠ ਕੇ ਰੈਡੀ ਹੋਇਆ। ਇਹ ਵੀ ਲੇਟ ਹੀ ਉੱਠਿਆ ਅੱਜ, 9:30, 10 ਵਜੇ ਉੱਠਿਆ।
ਕੀ ਸੀ ਨਹੀਂ ਕਿੱਥੇ?
ਆਪਾਂ ਰੈਡੀ ਹੋ ਗਏ ਆ ਤੇ ਆਪਾਂ ਚੱਲੇ ਆਂ ਦਰਬਾਰ ਸਾਹਿਬ। ਮਿਲਦੇ ਫਿਰ ਤੁਹਾਨੂੰ ਜਾ ਕੇ ਉੱਥੇ, ਦਰਸ਼ਨ ਕਰਾਉਂਦੇ ਤੁਹਾਨੂੰ।
ਆਓ ਚੀਚੀ ਖਾ ਲਓ।
ਚਾਹ ਪੀ ਲਓ ਫਤਿਹ, ਚਾਹ ਪੀ ਲਓ, ਦੁੱਧੂ ਪੀ ਲਓ। ਕਿੱਦੀਆਂ ਕਰਨੀਆਂ? ਹੋਰ ਕਿਵੇਂ ਸਾਰੇ? ਠੀਕ ਠਾਕ, ਵਧੀਆ? ਆਓ ਫਿਰ ਚਾਹ ਪੀਓ ਗਲਾਸ ਦੇ ਵਿੱਚ। ਪਹਿਲਾਂ ਆਪਾਂ ਕੱਪ 'ਚ ਪੀਂਦੇ, ਹੁਣ ਗਲਾਸ 'ਚ। ਗਲਾਸ ਨਾਲ ਵਧੀਆ ਰਹਿੰਦਾ ਨਾ, ਕੱਪ 'ਚ ਠੰਡੀ ਹੋ ਜਾਂਦੀ ਛੇਤੀ ਚਾਹ।
ਪੇਂਡੂ ਆ ਨਾ ਆਪਾਂ। ਪੇਂਡੂ।
ਪੇਂਡੂ ਬੰਦੇ ਫਿਰ ਗਲਾਸਾਂ 'ਚ ਚਾਹ ਪੀਂਦੇ ਆ ਨਾ। ਆਪਾਂ ਵੀ ਪੇਂਡੂ ਹੀ ਆਗੇ।
ਪੇਂਡੂ ਰਹੀਦਾ ਵਧੀਆ ਸਗੋਂ।
ਪੇਂਡੂ ਵਧੀਆ ਸਗੋਂ, ਦੇਸੀ ਬੰਦੇ ਹੈ ਨਾ। ਐਵੇਂ ਮਾਡਰਨ ਜਿਹੇ ਬਣ ਕੇ।
ਸਿੱਧੀ ਠੋਸ ਪੰਜਾਬੀ।
ਆਹੋ, ਐਵੇਂ ਮਾਡਰਨ ਜਿਹੇ ਬਣ ਕੇ ਮੁੜ ਕੇ ਐਵੇਂ ਹੀ। ਸਹੀ ਗੱਲ। ਤਿਆਰੀ। ਫਤਿਹ ਚੰਗਾ, ਬਾਏ ਫਤਿਹ, ਬਾਏ ਫਤਿਹ, ਬਾਏ ਬਾਏ ਬਾਏ।
ਬਾਏ ਕਰਦੇ।
ਆਪਾਂ ਚੱਲੇ ਆਂ ਆਪਣੀ ਗੱਡੀ ਤੇ। ਆਹ ਆਪਣੀ ਗੱਡੀ ਸੈਲਫ ਸਟਾਰਟ ਨਹੀਂ ਆ। ਮਿਲਦੇ ਫਿਰ ਸ਼ਾਮੀਂ, ਸ਼ਾਮੀਂ ਆਵਾਂਗੇ ਟਾਈਮ ਨਾਲ ਹੀ। ਫਤਿਹ ਬਾਏ ਬਾਏ ਬਾਏ। ਟਾਈਮ ਹੋ ਗਿਆ 5 ਵਜੇ ਦਾ। ਲੈ ਵੀ ਹੁਣ ਚੱਲੇ ਆ ਘਰ ਨੂੰ, ਮੋਟਰਸਾਈਕਲ ਬਾਹਰ ਕੱਢ ਲਿਆ। ਕੀ ਗੱਲ ਹੋਈ? ਆ ਜਾ, ਆ ਜਾ, ਆ ਜਾ। ਚੱਲ ਆ ਜਾ।
ਲੈ ਵੀ ਆਹ ਡਿਜ਼ਾਈਨ ਲੱਗੇ ਆਪਾਂ ਪਾਉਣ। ਆਹ ਡਿਜ਼ਾਈਨ ਵੈਸੇ ਕੀਤਾ ਸੀ ਕ੍ਰੀਏਟ, ਲੱਭਣ ਡਿਆ ਤੁਹਾਨੂੰ। ਇਹ ਕੱਲ੍ਹ ਪਰਸੋਂ ਜੋ ਦਾ ਆਪਾਂ ਕੱਟ ਕੇ ਰੱਖੇ, ਆਪਾਂ ਅੱਜ ਅਸੈਂਬਲ ਕਰ ਦੇਣਾ ਇਹਨਾਂ ਨੂੰ। ਇਹ ਦੋ ਪੀਸ, ਉਹ ਤਿੰਨ ਪੀਸ ਬਣਾਏ ਆਪਾਂ। ਤੇ ਫਤਿਹ ਭਾਜੀ ਸਾਡੇ ਇੱਧਰ। ਨਾ ਕਰ ਪੁੱਤ, ਹਟ ਜਾ।
ਹੁਣੇ ਹੁਣੇ ਲੜਾਈ ਹੋਣ ਡਈ ਸਾਡੀ।
ਪੰਗਾ ਨਾ ਲੈ ਪੁੱਤ।
ਸਾਡੀ ਲੜਾਈ ਬੜੀ ਹੁੰਦੀ। ਲੜੇ ਅੱਜ ਮੇਰੇ ਨਾਲ, ਨਾਰਾਜ਼ ਆ ਇਹ, ਬੋਲਣ ਨਹੀਂ ਡੇ ਮੇਰੇ ਨਾਲ।
ਫਤਿਹ, ਇੱਧਰ ਆ।
ਫਤਿਹ ਨੂੰ ਬੁਲਾਈ ਜਾਂਦੇ ਆ।
ਇੱਧਰ ਆ ਜਾ।
ਫਤਿਹ ਵੀ ਖੇਡਣ ਡਿਆ। ਬੋਲਣਾ ਨਹੀਂ ਮੇਰੇ ਨਾਲ?
ਬੋਲਣ ਹੀ ਡਏ।
ਬੋਲਣ ਨਹੀਂ ਡੇ, ਠੀਕ ਆ। ਇਹ ਕੀ ਬਣਾਉਣ ਡੇ?
ਬਣਾਉਣ ਡਿਆ, ਕੁਛ ਨਾ ਕੁਛ ਬਣੂਗਾ ਹੀ।
ਅੱਛਾ, ਨਾਲ ਫਤਿਹ ਦੀ ਹੈਲਪ ਕਰਾਉਣ।
ਲੈ ਵੀ ਦੋ ਆਪਣੇ ਫਰੇਮ ਰੈਡੀ ਹੋ ਚੁੱਕੇ, ਤੀਸਰਾ ਰੈਡੀ ਹੋਣ ਡਿਆ। ਤੇ ਮੈਂ ਜਾਣਾ ਵੀ ਆ ਕਿਤੇ, ਥੋੜ੍ਹਾ ਕੰਮ ਵੀ ਆ ਆਪਾਂ ਨੂੰ। ਇਹਨੂੰ ਆਣ ਕੇ ਫਿਟਿੰਗ ਕਰਾਂਗੇ, ਪਹਿਲਾਂ ਹੋਈਏ, ਉਸ ਤੋਂ ਬਾਅਦ ਕਰਦੇ ਆਂ। ਆਹ ਫਰੇਮ ਜਿਹਾ ਬਣਾਇਆ ਸੀ ਤੇ ਇਹਨੂੰ ਆਪਾਂ ਲੱਗੇ ਫਿੱਟ ਕਰਨ, ਇੱਥੇ ਲੱਗੇ ਫਿੱਟ ਕਰਨ। ਲੈ ਆਹ ਟਿਊਬਾਂ ਟਾਬਾਂ ਜਿਹੀਆਂ ਲਾ ਦੇਣੀਆਂ। ਇਹ ਭਾਜੀ ਸਾਡੇ ਫਿੱਟ ਕਰਕੇ ਗਏ ਸੀ ਅੰਮ੍ਰਿਤਸਰ ਤੋਂ। ਇੱਧਰ ਵੀ ਲਾਈਆਂ ਸੀ ਉਹਨਾਂ ਨੇ। ਇਹ ਹੁਣ ਜਗਦੀਆਂ ਨਹੀਂ, ਪਤਾ ਕੀ ਗੱਲ, ਤਾਰ ਉੱਥੋਂ ਸ਼ਾਰਟ ਹੋ ਗਈ ਹੈ, ਕੀ ਗੱਲ ਆ, ਇਹ ਹੁਣ ਪਤਾ ਨਹੀਂ ਆਪਾਂ ਨੂੰ। ਮੈਂ ਤਾਰਾਂ ਕੱਟਤੀਆਂ ਮੈਂ ਇੱਥੋਂ, ਇਹਨੂੰ ਹੁਣ ਲਾ ਦੇਣੀਆਂ ਟਿਊਬਾਂ ਟਾਬਾਂ ਜਿਹੀਆਂ ਸਭ। ਹਾਂਜੀ। ਇੱਧਰੋਂ ਐ ਨੂੰ।
ਥੋੜਾ ਹੋਰ ਉੱਪਰ ਕਰਦੇ, ਇੱਕ ਇੱਥੇ ਆ ਗਿਆ ਤੇ ਇੱਕ ਇੱਧਰ ਆ ਗਿਆ।
ਨਹੀਂ ਨਾ, ਉਹ ਦੂਜਾ ਵੀ ਲਿਆਉਣਾ ਵਾ ਨਾ। ਜਿਵੇਂ ਆਹ ਵਾ, ਹੁਣ ਆਹ ਜਿਹੜਾ ਵਾ ਇਹ ਨਹੀਂ, ਇਹ ਹੁਣ ਇੱਦਾਂ ਲਵਾਉਣਾ ਵਾ। ਇਹ ਤੀਸਰਾ ਸੈਂਟਰ 'ਚ ਲਾਉਣਾ ਕਿ ਇੱਦਾਂ ਲਾਉਣੇ? ਇਸ ਤਰ੍ਹਾਂ ਇੱਕ ਇੱਥੇ ਲੱਗ ਗਿਆ, ਇੱਕ ਥੱਲੇ ਲੱਗ ਗਿਆ। ਤਾਂ ਕਰੋ ਨਾ ਥੋੜ੍ਹਾ ਹੋਰ। ਇੱਕ ਇੱਥੇ ਲਵਾ ਦਿਓ ਇੱਦਾਂ ਤੇ ਇੱਕ ਲਾ ਦਿਓ ਇੱਧਰ।
ਜਾਂ ਦੋ ਵੀ ਸੋਹਣੇ ਲੱਗਣੇ।
ਦੋ ਨਹੀਂ, ਹੁਣ ਤਿੰਨ ਬਣੇ, ਤਿੰਨ ਹੀ ਲਵਾਓ। ਇੱਕ ਚਾਹੇ ਇੱਦਾਂ ਲਾ ਦਿਓ ਤੇ ਇੱਕ ਇੱਥੇ ਲਾ ਦਿਓ ਥੱਲੇ। ਇੱਦਾਂ ਹੋ ਸਕਦਾ। ਦੱਸ ਕਿੱਦਾਂ ਕਰਨੀ ਫਿਰ?
ਇੱਥੇ ਰਹਿੰਦੀ, ਇੱਕ ਇੱਕ ਇੱਧਰ।
ਇੱਦਾਂ ਤਿੰਨ ਲਾ ਦਿੰਦੇ ਹਨਾ, ਤੇ ਸਰਮੈਕਾ ਬਾਅਦ ਚ ਲੱਗ ਜੂ ਫਿਰ। ਉੱਪਰਲਾ ਫਸਟ, ਪਹਿਲਾਂ ਥੱਲੇ ਵਾਲਾ ਸੋਚੋ ਨਾ, ਥੱਲੇ ਵਾਲਾ ਕਿੱਥੇ, ਕਿੰਨੀ ਦੂਰੀ ਤੇ ਇਹ ਇੱਥੋਂ ਲਵਾ ਦਈਏ।
ਆਹੋ।
ਇਹ ਉੱਚਾ ਰਹਿਣਾ ਚਾਹੀਦਾ, ਮੁੜ ਕੇ ਫਿਰ ਹਾਂ ਇੱਥੇ ਇੱਦਾਂ, ਉਹ ਫਿਰ ਉਸ ਤੋਂ ਉੱਪਰ ਤਾਂ ਜ਼ਿਆਦਾ ਉੱਚਾ ਵੀ ਨਹੀਂ ਸੋਹਣਾ ਲੱਗਣਾ, ਥੱਲੇ ਕਰਨਾ ਪੈਣਾ ਹੈ ਹੋਰ।
ਇੱਥੇ ਵੀ ਠੀਕ ਆ।
ਫਿਰ ਇਹ 'ਚ ਲਾਈਟ ਵੀ ਲਾਉਣੀ ਪੈਣੀ ਨਾ ਇਹਨਾਂ ਦੇ ਵਿੱਚ ਵਿੱਚ।
ਠੀਕ ਆ। ਇੱਕ ਇੱਦਾਂ ਨਹੀਂ ਨਹੀਂ, ਮੈਂ ਤਾਂ ਕਹਿਣਾ ਇੱਕ ਜਿਵੇਂ ਇੱਦਾਂ ਉੱਪਰ ਲਾ ਦਿੰਦੇ ਇੱਕ।
ਉਹਦੇ ਸਿਰ 'ਚ ਨਾ ਵੱਜ।
ਨਹੀਂ ਵੱਜਦਾ। ਉਹ ਪਰਾਂ ਕਰ ਮੁੰਡੇ ਨੂੰ। ਇੱਕ ਜਿਵੇਂ ਇੱਥੇ ਲੱਗ ਗਿਆ, ਇੱਕ ਉੱਧਰ ਲੱਗ ਗਿਆ, ਇੱਕ ਥੱਲੇ ਲਾ ਦੇਣਾ। ਇਹ ਕਰਤਾ ਆ, ਤੀਸਰਾ ਵੀ ਬਣਿਆ, ਆ ਤੀਸਰਾ ਵੀ ਬਣਿਆ ਪਿਆ। ਇਹ ਇੱਥੇ ਇੱਦਾਂ ਵੀ ਲੱਗ ਸਕਦਾ ਉਹ।
ਆਹੋ, ਏਦਾਂ ਦੇ ਵੈਸੇ ਇੰਨਾ ਸੋਹਣਾ ਨਹੀਂ ਲੱਗਣਾ।
ਤੇ ਫਿਰ ਉੱਦਾਂ ਲਾ ਦੀ।
ਟੇਢੇ ਜਿਹੇ ਚਾਹੀਦੇ, ਜਿਵੇਂ ਰਸੋਈ 'ਚ ਵੱਖਰਾ ਡਿਜ਼ਾਈਨ ਦਾ ਵੱਖਰਾ ਤੇ ਇੱਧਰ ਟੇਢੇ ਹੋ ਜਾਂਦੇ। ਆਹ ਮੈਂ ਰੱਖਦੀ ਤੇ ਦੂਰੋਂ ਚੈੱਕ ਕਰੋ।
ਕਰੋ ਫਾਈਨਲ ਫਿਰ ਉੱਦਾਂ ਹੀ ਐਂ ਤਰੇਸ਼ਵੇਂ ਲਾ ਦਈਏ ਕਿ ਇੱਦਾਂ ਇੱਦਾਂ ਨਹੀਂ ਸਹੀ ਲੱਗਣ ਡਿਆ, ਉੱਦਾਂ ਕਰ ਦਿੰਦੇ ਆ ਤਰੇਸ਼ਵੇਂ। ਤਰੇਸ਼ਵੇਂ ਥੋੜ੍ਹੇ ਵਧੀਆ ਲੱਗਣ ਡੇ।
ਤੇ ਇਸ ਨੂੰ ਕਰ ਦੋ।
ਇੱਕ ਆਹ ਮੰਗਾਇਆ ਅੱਜ ਫੇਰ, ਆਹ ਮੰਗਾਏ।
ਇਹ ਆਨਲਾਈਨ ਮੰਗਾਏ ਸੀ, ਉਹ ਜਿਹੜੇ ਕਾਕੇ ਜਿਹੇ ਨਿੱਕੇ ਨਿੱਕੇ ਉਹ ਨਹੀਂ ਆਏ ਬਾਵੇ ਜੇ।
ਇਹ ਆਹ ਹਲਕੇ ਭੇਜੇ ਇਹਨਾਂ ਨੇ ਵੈਸੇ ਨਾ। ਕਿੰਨੇ ਮੰਗਾਏ ਪੀਸ ਹੁਣ?
ਛੇ।
ਛੇ। ਇੱਕੋ ਜਿਹੇ ਆਏ ਸਾਰੇ?
ਕਿੰਨੇ ਹਾਫ ਹੋਏ?
ਤਿੰਨ, ਤਿੰਨ ਪੀਸ।
ਤਿੰਨ ਚਾਰ। ਆਪਣੇ ਬਸ ਖੇਡੀਆਂ ਕਰੀ ਜਾਂਦਾ, ਆਖੇ ਨਹੀਂ ਲੱਗਦਾ, ਬਾਰ ਬਾਰ ਉਧਰ ਨੂੰ ਜਾਈ ਜਾਂਦਾ। ਇਹ ਲਗਾਉਣ ਡੇ ਸਲੈਪਾਂ ਜਿਹੀਆਂ। ਫਤਿਹ, ਨਾ ਕਰੋ।
ਇੱਥੇ ਠੀਕ ਨਹੀਂ ਕਰਦੀ ਹੁਣ।
ਨਾ, ਜ਼ਿਆਦਾ ਨੀਵੀਂ ਹੋ ਜਾਣੀ।
ਲੈ ਦੇ ਓਏ, ਉਹਦੇ ਲੈਵਲ ਵੇਖੀ। ਉਹ ਦੇ ਦੇ ਪਾਪਾ, ਲੈਵਲ ਵੇਖੀ, ਫੜਾ ਫੜਾ ਦੇ। ਉਹ ਜੀ ਆ।
ਆਓ ਹੀ। ਫਤਿਹ ਆਪਣੇ ਕੰਮ ਕਰੀ ਜਾਂਦਾ।
ਪੇਜ ਫੜ ਲੈ, ਪੇਜ ਦਾ ਮੂੰਹ ਪਾ ਦੇ, ਫੜ ਲੈ ਪੇਜ। ਇਹ ਨਾਲ ਨਾਲ ਹੀ ਬਣਦਾ ਰਹਿੰਦਾ ਪਾਪਾ ਹਰ ਕੰਮ ਦਾ। ਵੱਡਾ ਮਕੈਨਿਕ ਵੀ ਲੈ।
ਪੈਰ ਤੇ ਵੱਜ ਜਾਣਗੀਆਂ ਚੀਜ਼ਾਂ।
ਪਰ ਉਹ ਧਿਆਨ ਦਿੰਦਾ ਹੀ ਨਹੀਂ। ਲਓ ਜੀ, ਲਾ ਤੇ ਆਪਾਂ ਫਿਲਹਾਲ ਡੈਕੋਰੇਟ ਕਰਕੇ ਲਾ ਤੇ ਆਪਾਂ ਪੀਸ ਤਿੰਨ, ਬਾਕੀ ਦਾ ਕੰਮ ਬਾਅਦ ਚ। ਹਾਂਜੀ, ਦੱਸੋ ਚਲੋ।
ਭੁੱਲ ਹੋਰ ਤੇ ਕੋਈ ਚੀਜ਼ ਹੈ ਹੀ।
ਇਹ ਤੇ ਫੁੱਲ ਹੀ ਰਾਤ ਇੱਧਰ ਹੀ ਫਿਰ। ਚਲੋ ਠੀਕ ਆ ਫਿਰ ਮਿਲ।
ਫਤਿਹ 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 ਵੀ ਆਇਆ ਸੀ ਵੇਖਣ। ਫਤਿਹ ਆਇਆ ਤਾਂ ਸੋਹਣਾ ਤੇ ਕਾ ਉਹ ਇਹ ਤੇ ਗੀਗੀ ਕੀ ਆ ਤੇ ਗੁਲਦਸਤੇ ਰੱਖਤੇ ਨੇ ਹੁਣ ਤੇ ਮੈਂ ਫਿਰ।
ਚਲੋ ਬਾਕੀ ਬਾਅਦ ਚ ਜਿਹੜਾ ਨਾ ਫਾਈਨਲ ਹੋਏਗਾ ਨਾ ਇਹ ਨਾ ਇੱਥੇ ਆਪਾਂ ਲਾਈਟ ਛੱਡਣੀ ਇੱਥੇ, ਇੱਕ ਇੱਥੇ ਲਾਈਟ ਲੱਗਣੀ, ਇੱਥੇ ਲਾਈਟ ਲੱਗਣੀ, ਉਹ ਉੱਥੇ ਉੱਪਰ ਇੱਕ ਇੱਕ ਲਾਈਟ ਲੱਗਣੀ ਕੱਲ ਸੀਲ ਦੀ ਛੋਟੀ ਛੋਟੀ, ਤੇ ਉਹ ਫਿਲਹਾਲ ਆਪਾਂ ਬਾਅਦ ਚ ਕਰਾਂਗੇ।
ਇਦਾਂ ਕਰੂੰ ਤੇ ਸੈਂਟਰ 'ਚ ਨਹੀਂ ਤੇ ਨਹੀਂ ਕੋਈ ਫੋਟੋ ਰੱਖ ਦੂੰ ਸੈਂਟਰ 'ਚ, ਦੋਵਾਂ 'ਚ ਗੁਲਦਸਤੇ ਰਹਿਣ ਦੂੰ।
ਚਲੋ ਠੀਕ ਆ ਫਿਰ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ।
ਆ ਤੇ ਆਉਣੀ ਨਹੀਂ।
ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ।
ਫੋਟੋ।
ਬਾਏ ਬਾਏ, ਸਤਿ ਸ਼੍ਰੀ ਅਕਾਲ।